ਸਤਿ ਸ਼੍ਰੀ ਅਕਾਲ ਦੋਸਤੋ, ਹਰੇਕ ਮਹੀਨੇ ਅਸੀਂ ਦੇਖਦੇ ਹਾਂ ਪਹਿਲੀ ਤਰੀਕ ਨੂੰ ਕਈ ਨਿਯਮ ਬਦਲਦੇ ਨੇ। ਇਹਨਾਂ ਦੇ ਵਿੱਚ LPG gas cylinder, credit card, ATM ਦੇ ਚਾਰਜਿਸ ਤੇ ਨਾਲ ਹੀ ਕਈ ਅਜਿਹੇ ਚਾਰਜਿਸ ਬੈਂਕਾਂ ਨੂੰ ਲੈ ਕੇ ਜਿਹੜੇ ਹੈਗੇ ਨੇ ਬਦਲਾਅ ਹੋ ਸਕਦੇ ਨੇ। ਉਹਨੂੰ ਲੈ ਕੇ 10 ਪੁਆਇੰਟਸ ਨੇਗੇ, ਨੋਟ ਕਰ ਲਓ ਫਟਾਫਟ ਕਿ ਤੁਹਾਡਾ ਵੀ ਕੋਈ ਕੰਮ ਇਹਦੇ ਨਾਲ ਜੁੜਿਆ ਹੋ ਸਕਦਾ ਹੈਗਾ। ਕਿਉਂਕਿ ਜਿਹੜੀ ਜਾਣਕਾਰੀ ਦੇ ਵਿੱਚ ਪਹਿਲੀ ਗੱਲ ਕਰਦੇ ਹਾਂ EPF ਦੀ। EPF 3.0 launch ਹੋਣ ਜਾ ਰਿਹਾ, ਜਿਹਦੇ ਵਿੱਚ ਪੈਸੇ ATM ਦੀ ਤਰ੍ਹਾਂ ਕੱਢਣੇ ਆਸਾਨ ਹੋ ਜਾਣਗੇ, ਕਦੋਂ ਵੀ ਕੱਢ ਸਕਦੇ ਹੋ। KYC update ਜਲਦੀ ਹੋ ਸਕੇਗੀ। ਕਈ ਜਿਹੜੇ EPF ਦੇ ਨਾਲ ਜੁੜੇ ਕੰਮਕਾਜ ਨੇ, ਉਹਦੇ ਨਾਲ ਉਹਨਾਂ ਦੇ ਵਿੱਚ ਤੇਜ਼ੀ ਆਊਗੀ। FD ਦੀ ਜਿਹੜੀ ਵਿਆਜ ਦਰਾਂ ਨੇ ਉਹ ਬਦਲਣਾ ਕਹਿੰਦੇ ਸੰਭਵ ਨੇ ਹੈਗੀਆਂ, ਉਹਦੇ ਵਿੱਚ ਘਟਾਈਆਂ ਜਾ ਸਕਦੀਆਂ ਨੇ, ਕਿਉਂਕਿ ਰੈਪੋ ਰੇਟ RBI ਨੇ ਜਿਸ ਤਰ੍ਹਾਂ ਦੇ ਨਾਲ ਘਟਾਇਆ ਤਾਂ ਉਹਦੇ ਉੱਤੇ ਹੁਣ ਬੈਂਕ ਦੇ ਜਿਹੜੇ ਇਸ ਤਰ੍ਹਾਂ ਦੀ FDਆਂ ਨੇ 5-5 ਸਾਲ ਦੀਆਂ, ਉਹਨਾਂ ਤੇ ਵੀ ਕੁਝ ਪਰਸੈਂਟ ਵਿਆਜ ਹੈ ਜਿਹੜਾ ਉਹ ਘਟ ਸਕਦਾ ਹੈਗਾ। ਜਿਵੇਂ ਕਿ 8.6 ਹੈ ਤਾਂ ਉਹ ਘਟ ਕੇ 8% ਹੋ ਸਕਦਾ ਹੈਗਾ। ਕ੍ਰੈਡਿਟ ਕਾਰਡ ਦੇ ਰਿਵਾਰਡ ਤੇ ਪੈਨਲਟੀਆਂ ਦੇ ਵਿੱਚ ਬਦਲਾਅ ਕਹਿੰਦੇ ਕੀਤਾ ਗਿਆ। ਆਟੋ ਡੈਬਿਟ ਫੇਲ ਹੋਣ ਤੇ 2% ਪੈਨਲਟੀ ਲੱਗ ਸਕਦੀ ਹੈ, 450 ਤੋਂ 5000 ਤੱਕ ਦੀ ਹੈ। ਰਿਵਾਰਡ ਪੁਆਇੰਟ ਨੇ ਜਿਹੜੇ ਉਹ ਲਿਮਿਟ ਹੋਊਗੀ ਉਹਨਾਂ ਦੀ, ਉਹ ਤੈਅ ਕਰਨੀ ਹੋਊਗੀ। ਫਿਊਲ ਤੇ ਯੂਟਿਲਿਟੀ ਬਿੱਲ ਤੇ ਜੇ ਐਕਸਟਰਾ ਚਾਰਜ ਲੱਗ ਸਕਦੇ ਨੇ ਜੇਕਰ ਤੁਸੀਂ ਕ੍ਰੈਡਿਟ ਕਾਰਡ ਦੇ ਜ਼ਰੀਏ ਉਹਨਾਂ ਨੂੰ ਤੁਸੀਂ ਭਰ ਦਿਓਗੇ। LPG gas ਸਿਲੰਡਰਾਂ ਦੀ ਕੀਮਤਾਂ ਨੂੰ ਲੈ ਕੇ ਸਾਹਮਣੇ ਆ ਰਿਹਾ ਵੀ ਬਦਲਾਵ ਹੈ ਜਿਹੜਾ ਉਹ ਲਗਭਗ ਹੋ ਗਿਆ ਹੈਗਾ। ATM ਦੇ ਟ੍ਰਾਂਜੈਕਸ਼ਨਾਂ ਦੀ ਚਾਰਜ ਦੀ ਗੱਲ ਕੀਤੀ ਜਾਵੇ ਤਾਂ ਉਹ ਵੀ ਕਈ ਬੈਂਕ ਵਧਾ ਸਕਦੇ ਹੈਗੇ ਨੇ। ਐਕਸਿਸ ਦੀ ਜਾਣਕਾਰੀ ਆ ਰਹੀ ਹੈ ਕਿ ਉਹਨਾਂ ਨੇ ਸ਼ਾਇਦ ਕੁਝ ਪੈਸੇ ਨੇ ਜਿਹੜੇ ਵਧਾਏ ਨੇਗੇ, ਜੇਕਰ ਤੁਸੀਂ ਤੈਅ ਲਿਮਟ ਤੋਂ ਬਾਅਦ ਜਾ ਕੇ ਆਪਦੀ ਕੋਈ ਟ੍ਰਾਂਜੈਕਸ਼ਨ ਕਰਦੇ ਹੋ। ਮਿਊਚੁਅਲ ਫੰਡ ਦੇ ਵਿੱਚ ਵੀ ਨਿਆ ਕੱਟ ਆਫ ਕਹਿੰਦੇ ਟਾਈਮ ਹੈ। ਸੇਬੀ ਨੇ ਓਵਰਨਾਈਟ ਮਿਊਚੁਅਲ ਫੰਡ ਦੇ ਵਿੱਚ ਨਿਵੇਸ਼ ਦੇ ਲਈ ਸਮਾਂ ਤੈਅ ਕੀਤਾ ਗਿਆ ਹੈਗਾ। ਆਫਲਾਈਨ ਨਿਵੇਸ਼ ਦੁਪਹਿਰ 3 ਵਜੇ ਤੱਕ ਹੋਊਗਾ, ਆਨਲਾਈਨ ਨਿਵੇਸ਼ ਸ਼ਾਮ 7 ਵਜੇ ਤੱਕ ਰਹੂਗਾ। ਇਸ ਤੋਂ ਬਾਅਦ ਕੀਤਾ ਗਿਆ ਨਿਵੇਸ਼ ਅਗਲੇ ਦਿਨ ਦੇ ਲਈ ਮੰਨਿਆ ਜਾਊਗਾ। ਆਧਾਰ ਕਾਰਡ ਅਪਡੇਟ ਫ੍ਰੀ ਨੂੰ ਲੈ ਕੇ 14 ਜੂਨ 2025 ਤੱਕ ਆਧਾਰ ਕਾਰਡ ਤੇ ਨਾਮ, ਪਤਾ ਵਰਗੇ ਫ੍ਰੀ ਦੇ ਵਿੱਚ ਤੁਸੀਂ ਕਹਿੰਦੇ ਚੇਂਜ ਕਰਾ ਸਕਦੇ ਹੋ। ਇਸ ਤੋਂ ਬਾਅਦ ਆਨਲਾਈਨ ਅਪਡੇਟ 25 ਰੁਪਏ ਤੇ ਸੈਂਟਰ ਦੇ ਵਿੱਚ ਜਾ ਕੇ 50 ਰੁਪਏ ਦੇਣੇ ਹੋਣਗੇ। UPI transaction ਦੇ ਵਿੱਚ ਵੀ ਦਿਖੂਗਾ, ਕਹਿੰਦੇ ਅਸਲੀ ਰਿਸੀਵਰ ਦਾ ਨਾਮ ਦਿਖੂਗਾ। UPI payment ਕਰਦੇ ਸਮੇਂ ਤੁਹਾਨੂੰ ਅਸਲੀ ਰਿਸੀਵਰ ਦਾ ਬੈਂਕ ਨਾਮ ਦਿਖੂਗਾ। ਐਡਿਟ ਕੀਤੇ ਹੋਏ ਨਾਮ ਜਾਂ QR code ਦੇ ਦਿਖਣ ਵਾਲਾ ਨਾਮ ਨਹੀਂ ਚੱਲੂਗਾ। ਇਹ ਨਿਯਮ 30 ਜੂਨ ਤੋਂ ਸਾਰੀਆਂ ਐਪਸ ਨੂੰ ਲਾਗੂ ਕਰਨ ਵਾਸਤੇ ਕਹਿਤਾ ਹੈ। 9 ਜੂਨ ਤੋਂ 12 ਦਿਨ ਤੱਕ ਬੰਦ ਰਹਿ ਸਕਦੇ ਨੇ ਬੈਂਕ, ਜੂਨ ਦੇ ਵਿੱਚ ਯਾਨੀ ਕਿ ਬੈਂਕ ਬੰਦ ਰਹਿ ਸਕਦੇ ਨੇ। RBI calendar ਦੇ ਅਨੁਸਾਰ 12 ਬੈਂਕ ਛੁੱਟੀਆਂ ਰਹਿਣਗੀਆਂ, ਜਿਸ 'ਚ ਐਤਵਾਰ, ਦੂਜਾ ਤੇ ਚੌਥਾ ਸ਼ਨੀਵਾਰ ਤੇ ਬਕਰੀਦ ਵਰਗੀਆਂ ਛੁੱਟੀਆਂ ਸ਼ਾਮਲ ਨੇ। ਕ੍ਰੈਡਿਟ ਕਾਰਡ ਦੇ ਵਿੱਚ ਯੂਟਿਲਿਟੀ ਬਿੱਲ ਪੇਮੈਂਟ ਦੇ ਉੱਤੇ ਐਕਸਟਰਾ ਚਾਰਜ ਨੇ ਜਿਹੜੇ ਲੱਗ ਸਕਦੇ ਨੇ। ਇਹ ਤਮਾਮ ਚੀਜ਼ਾਂ ਹੋ ਸਕਦੀਆਂ ਨੇਗੀਆਂ। ਕੁਝ ਬੈਂਕ ਕ੍ਰੈਡਿਟ ਕਾਰਡ ਦੇ ਬਿਜਲੀ ਬਿੱਲ, ਪਾਣੀ ਜਾਂ ਯੂਟਿਲਿਟੀ ਬਿੱਲ ਪੇਮੈਂਟ ਕਰਨ ਤੇ ਐਕਸਟਰਾ ਚਾਰਜ ਲੱਗ ਸਕਦੇ ਨੇ ਤੇ ਕੈਸ਼ਬੈਕ ਨਿਯਮਾਂ ਦੇ ਵਿੱਚ ਬਦਲਾਅ ਕਰ ਸਕਦੇ ਨੇ ਤੇ ਇਹਨੂੰ ਲੈ ਕੇ ਰਿਵਾਰਡਸ ਵੀ ਘੱਟ ਹੋ ਸਕਦੇ ਨੇ। ਇਹ 10 ਪੁਆਇੰਟਸ ਨੇਗੇ ਜਿਹੜੀਆਂ ਹੋ ਸਕਦੀਆਂ ਨੇ। ਮੀਡੀਆ ਰਿਪੋਰਟਸ ਦੇ ਜ਼ਰੀਏ ਦੀ ਹੀ ਜਿਹੜੀ ਜਾਣਕਾਰੀ ਹੁਣ ਤੱਕ ਆਈ ਹੈ, ਪੰਜਾਬ ਕੇਸਰੀ ਦੀ ਮੈਂ ਪੜ੍ਹੀ ਹੈ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਕਿ ਇਹ ਤਮਾਮ ਬਦਲਾਵ ਨੇ ਜਿਹੜੇ ਆਉਂਦੇ ਦਿਨਾਂ ਦੇ ਵਿੱਚ ਹੋ ਸਕਦੇ ਨੇ। ਆਮ ਤੌਰ ਤੇ ਅਸੀਂ ਦੇਖਦੇ ਹਾਂ ਵੀ 1 ਤਰੀਕ ਨੂੰ ਕਈ ਤਰ੍ਹਾਂ ਦੇ ਬਦਲਾਵ ਦੇਖਣ ਨੂੰ ਮਿਲਦੇ ਨੇ, ਜਿਨ੍ਹਾਂ ਦੇ ਵਿੱਚੋਂ ਦੇ ਹੀ ਇਹ ਕੁਝ ਬਦਲਾਵ ਨੇ ਜਿਹੜੇ ਕਿ ਆਉਂਦੇ ਦਿਨਾਂ ਦੇ ਲਈ ਹੋ ਸਕਦੇ ਨੇ। ਤੇ ਤੁਹਾਨੂੰ ਆਪਦੇ ਨਾਲ ਜੁੜੀਆਂ ਹੋਈਆਂ ਜਿਹੜੀਆਂ ਵੀ ਕੋਈ ਫੈਸਿਲਿਟੀ ਜਾਂ ਕੋਈ ਉਹ ਹੈ, ਤਾਂ ਤੁਸੀਂ ਇੱਕ ਵਾਰੀ ਚੈੱਕ ਜ਼ਰੂਰ ਕਰਿਓ, ਕਿਉਂਕਿ ਕਈ ਵਾਰ ਹੁੰਦਾ ਮੀਡੀਆ ਰਿਪੋਰਟ ਦੇ ਵਿੱਚ ਵੀ ਇੱਧਰ ਉੱਧਰ ਕਈ ਚੀਜ਼ਾਂ ਲਿਖੀਆਂ ਹੁੰਦੀਆਂ ਨੇ, ਪਰ ਤੁਸੀਂ ਇਹਨਾਂ ਦੇ ਨਾਲ ਜੁੜੀ ਚੀਜ਼ ਨੂੰ ਇੱਕ ਵਾਰੀ ਚੈੱਕ ਜ਼ਰੂਰ ਕਰ ਲਿਓ ਜਿਹੜੇ 10 ਪੁਆਇੰਟ ਨੇ ਤੁਹਾਡੇ ਨਾਲ ਸਾਂਝੇ ਕਰੇ ਨੇਗੇ। ਬਾਕੀ ਵਿਸ਼ਵਾਸ ਉਹਦੀ ਕਰਿਓ ਜਦੋਂ ਚੀਜ਼ ਤੁਸੀਂ ਅਫੀਸ਼ੀਅਲ ਤੌਰ ਦੇ ਉੱਤੇ ਉਸ ਸੰਸਥਾਨ ਦੇ ਨਾਲ ਜੁੜੀ ਹੋਈ ਪੜ੍ਹ ਲਓਗੇ ਜਾਂ ਉਹਨਾਂ ਦੇ ਵੱਲੋਂ ਸ਼ੇਅਰ ਕੀਤੀ ਹੋਈ ਹੋਊਗੀ।